ਵੇ ਤੁਸੀਂ ਜਾਣਦੇ ਕਿ ਜੁਲਾਈ 7 2024 ਨੂੰ ਲਾਈਟਾ ਵਾਲੀ ਚੌਕ ਸ਼ਹਿਰ ਗੋਬਿੰਦਪੁਰ ਪੁਲਿਸ ਸਟੇਸ਼ਨ ਦਾ ਜੋ ਏਰੀਆ ਹੈਗਾ ਉੱਥੇ ਦੋ ਟੀਰਾਂ ਦੇ ਵਿੱਚ ਆਪਸ ਝਗੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਟੀਰ ਦੇ ਇੱਕ ਮੇਜਰ ਸਿੰਘ ਹੈਗੇ ਔਰ ਦੂਜੇ ਟੀਰ ਦੇ ਇੱਕ ਅੰਗਰੇਜ਼ ਸਿੰਘ ਜੀ ਤੋਂ ਇਹਨਾਂ ਦੇ ਇੱਕ ਜ਼ਮੀਨ ਦੇ ਵਿੱਚ ਪਾਣੀ ਦਾ ਖਾਲ ਨੂੰ ਲੈ ਕੇ ਡਿਸਪਿਊਟ ਚੱਲ ਰਿਹਾ ਸੀਗਾ ਇਹ ਰਿਗਾਰਡਿੰਗ ਆਲਰੇਡੀ ਪੁਲਿਸ ਨੇ ਕਾਰਵਾਈ ਵੀ ਕੀਤੀ ਸੀਗੀ ਇਹਨੇ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਸੀਗਾ ਲੇਕਿਨ ਕੱਲ ਜੋ ਹੈਗਾ दैट इज ऑन 7th ਆਫ ਜੁਲਾਈ ਉਥੇ ਇਹਨਾਂ ਦੀ ਹੀਟ ਆਫ ਦ ਮੂਮੈਂਟ ਦੇ ਵਿੱਚ ਆਪਸ ਚ ਦੋਵਾਂ ਦੀ ਝਗੜਾ ਹੋ ਗਈ ਔਰ ਦੋਵੇਂ ਪਾਸੇ ਜੋ ਹੈਗਾ ਇੱਕ ਇੱਕ ਪਾਸੇ तकरीबन 8-9 ਲੋਕੀ ਸੀ ਔਰ ਦੂਜੇ ਪਾਸੇ ਜੋ ਹੈਗੇ ਉਹ 4 ਲੋਕੀ ਸੀ ਇਹਨਾਂ ਦੇ ਆਪਸ ਚ ਜਦੋਂ ਇਹ ਤੇਜ਼ਦਾਰ ਹਥਿਆਰ ਔਰ ਜੋ weapons day ਨਾਲ ਆਪਸ ਚ ਜਗੜਾ ਹੋ ਗਿਆ ਉਹਦੇ ਕਰਕੇ ਟੋਟਲ 4 ਲੋਕਾਂ ਦੀ ਅਨਫੋਰਚੂਨੇਟਲੀ ਡੈਥ ਹੋ ਚੁਕੀ ਹੈ ਔਰ 2 ਇਕ ਤਿਰ ਦੇ ਹੈਗੇ ਆ ਦੂਜੇ 2 ਜੋ ਹੈਗੇ ਉਹ ਦੂਜੇ ਤੇ ਤੇ ਇਹ ਸਾਰੇ ਹੀ ਇੱਕੋ ਹੀ ਪਿੰਡ ਦੇ ਹੈਗੇ ਵਿਠਵਾ ਪਿੰਡ ਦੇ ਔਰ ਜੋ ਬਾਕੀ 8 ਲੋਕ ਹੈ ਜੋ ਜ਼ਖਮੀ ਨੇ ਉਹ ਹੁਣ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਉਹਨਾਂ ਦੀ ਜੇਰੇ ਇਲਾਜ ਹੈਗੇ ਔਰ ਸਾਰੇ ਹੀ ਜੋ ਹੈ ਉਹ ਆਊਟ ਆਫ ਡੇਂਜਰ ਹੈਗੇ ਜੀ ਐਜ਼ ਆਫ ਨਾਓ ਬੜਾ ਦੁਸ਼ਟਿਕਾ ਦੇਖਿਆ ਜਾਏ ਕਿ ਗੋਲੀ ਬਾਰੇ ਹੁੰਦੀ ਹੈ ਬਹੁਤ ਸਾਰੀ ਗੋਲੀ ਬਾਰੇ ਹੁੰਦੀ ਹੈ ਕੋਈ ਬ੍ਰਾਹਮ ਹੋਇਆ ਰੌਂਡ ਕਿਨੇ ਰੌਂਡ ਬ੍ਰਾਹਮ ਹੋਇਆ ਕਿੰਨੀ ਗੋਲੀ ਚਲੀ ਗਈ ਅੰਦਾਜ਼ਾ ਲੱਗਦਾ ਅ ਜੀ ਇਹਦੇ ਵਿੱਚ ਵੱਖ-ਵੱਖ ਜੋ ਹੈਗੇ ਤਰੀਕੇ ਦੀ ਜੋ ਅਸਲੇ ਜੋ ਚਲੇ ਆ ਉਹਦੇ ਵਿੱਚ ਇੱਕ 12 ਬੋਰ ਦੀ ਵੀ ਹੈਗੀ ਆ 315 ਵੀ ਹੈਗੀ ਆ ਔਰ ਰਵਲਵਰ ਵੀ ਹੈ ਜੋ ਇਹ 12 ਬੋਰ ਵਗੈਰਾ ਦੀ ਹੁੰਦੀ ਹੈ ਉੱਤੇ ਉਹ ਸ਼ਰੇ ਜਿਨ੍ਹਾਂ ਨੂੰ ਪੈਲਟਸ ਜਿਨ੍ਹਾਂ ਨੂੰ ਕਹਿੰਦੇ ਆ ਜੀ ਬਹੁਤ ਛੋਟੀ ਜਿਹੀ ਹੁੰਦੀਆਂ ਤੇ ਜਦੋਂ ਉਹ ਲੱਗਦੇ ਵੀ ਹੈ ਤਾਂ ਫਿਰ ਉਹ ਫੈਲ ਜਾਂਦੇ ਆ ਤਾਂ ਫਿਰ ਇੰਨਾ ਲੱਗਦਾ ਹੈ ਕਿ ਬਹੁਤ ਜ਼ਿਆਦਾ ਇਹ ਹੈ ਗੋਲੀ ਲੱਗੇ ਹੋਏ ਤਕਰੀਬਨ ਜੋ ਆਪਣੇ ਖਾਲੀ ਖੋਲ ਜੋ ਸਾਨੂੰ ਉੱਤੇ ਮੌਕੇ ਤੋਂ ਮਿਲੇ ਆ ਔਰ ਜੋ ਜ਼ਿੰਦਾਰਾਂ ਨੂੰ ਜੋ ਮਿਲੇ ਉਹ ਤਕਰੀਬਨ 30 ਦੇ ਕਰੀਬ ਜੋ ਹੈਗਾ ਉਹ ਗੋਲੀ ਗੋਲੀ ਦੇ ਜੋ ਸਾਨੂੰ ਮਿਲੇ ਹੈਗੇ ਜੀ ਅੱਗੇ ਦੀ ਔਰ ਇਹਦੇ ਵਿੱਚ ਇਨਫੋਰਮੇਸ਼ਨ ਇਹ ਤਕਰੀਬਨ 5 ਮਿੰਟ ਦਾ ਚੱਲਿਆ ਜੀ ਆਪਸ ਵਿੱਚ ਜੋ ਇਹਨਾਂ ਦੀ ਝਗੜਾ ਹੋਈ ਹੈ ਉਹਦੇ ਵਿੱਚ ਇਮੀਡੀਏਟਲੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੇ ਸੀ ਕਿ ਇੱਥੇ ਦੋ ਤੀਰਾ ਦੇ ਵਿੱਚ ਆਪਸ ਵਿੱਚ ਝਗੜਾ ਹੋ ਰਹੀ ਹੈਗੀ ਤਾਂ ਕਿਉਂਕਿ ਸ਼ਾਮ ਦਾ ਸਮਾਂ ਸੀਗਾ ਤਾਂ ਉਹ ਆਪਣਾ ਇਹ ਜ਼ਿੰਮੇਵਾਰੀ ਸੀ कि पट्रोलिंग पार्टी जो है ऑलरेडी वो बाहर सी एस एच ओ साहब आप पट्रोलिंग से क्योंकि वो बाहर से, से, वो बाहर से तो फिर इमीडिएटली जो तो इनफोमे मिली दो मिनट के अंदर अंदर वो उ पहुँच गए थे सीन ऑफ क्राइम के उ इध दौरान जो है एक गोली जो है वो पुलिस के अपने एस एच ओ साहब के ग्डी भी लगी हुई हैगी क्योंकि पुलिस उत्तर टाइमली पहुँच गए है, गे है गे, तो फिर इतों ही वाला नुकसान होने तो उ बचा हो गया और जिना जख्मी हो गए थे जिन्होंने जख्मी हो गए ਉਹਨਾਂ ਨੂੰ ਇਮੀਡੀਏਟਲੀ ਜੋ ਨਜ਼ਦੀਕੀ ਜੋ ਹਸਪੀਟਲ ਸੀਗੇ ਉਥੇ ਪਹੁੰਚਾਇਆ ਗਿਆ ਸੀਗਾ ਜੀ। ਲੋਕ ਡਿਸਟ੍ਰਿਕਟ ਦੇ ਨ ਪਿੰਡ ਤੋਂ ਬਾਰ-ਬਾਰ ਆਨਗੇ ਨੇ ਆਪਸ ਵਿੱਚ ਜਿਹੜਾ ਇਹ ਦੋਨਾਂ ਤਰ੍ਹਾਂ ਤੇ ਕੋਈ ਮੁੱਢਲੀ ਜਾਂਚ ਤੋਂ ਆਇਆ ਕਿ ਇਹਨਾਂ ਨਾਲ ਆਪਸ ਵਿੱਚ ਵੰਗਾਰ ਕੀ ਦਾ ਇੱਕ ਪੁੱਛ ਨੂੰ ਟਾਈਮ ਪਾ ਕੇ ਆਏ। ਅ ਟਾਈਮ ਪਾ ਕੇ ਆਉਣ ਦਾ ਗੱਲ ਸਹੀ ਨਹੀਂ ਹੈ ਜੀ ਕਿਉਂਕਿ ਉਹ ਜੋ ਆਪਣੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ। ਇੱਕ ਤੀਰ ਜੋ ਹੈਗੇ ਉਹ ਆਲਰੇਡੀ ਜੋ ਲਾਈਟਾਂ ਵਾਲੀ ਚੌਕ ਹੈ ਇਹ ਇਹਨਾਂ ਦੀ ਪਿੰਡ ਨਹੀਂ ਪੈਂਦਾ ਇਹ ਆਪਣੀ ਹੱਚੋਵਾਲ ਦੀ ਨੇੜੇ ਪੈਂਦੀ ਹੈ। ਇਹਨਾਂ ਦਾ ਪਿੰਡ ਜੋ ਹੈਗਾ ਵਿਠਵਾ ਇਹਦੇ ਦੋਵੇਂ ਹੀ ਜੋ ਹੈ ਇਕਤਿਰ ਜੋ ਹੈ ਉਹ ਮੇਜਰ ਸਿੰਘੜਾ ਜੋਤੀਰੇ ਉਥੇ ਆਲਰੇਡੀ ਉਹ ਬੈਠੇ ਸੀ ਲੇਟਾ ਵਾਲੇ ਚੌਂਕ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਬੈਠੇ ਸੀ ਔਰ ਉਹਨਾਂ ਨੂੰ ਇਹ ਪਤਾ ਚੱਲਿਆ ਕਿ ਜੋ ਅੰਗਰੇਜ਼ ਸਿੰਘ ਹੈਗੇ ਉਹਨਾਂ ਦਾ ਇੱਕ ਬੇਟਾ ਜੋ ਕਿਥੇ ਜਾ ਰਿਹਾ ਸੀਗਾ ਉਸੇ ਰਸਤੇ ਤੋਂ ਫਿਰ ਕਿਉਂਕਿ ਉਹਨਾਂ ਦੇ ਸੀਗਾ ਝਗੜਾ ਸੀ ਤਾਂ ਫਿਰ ਉਹਨਾਂ ਨੇ ਇਹਨੂੰ ਫੋਨ ਕਰਕੇ ਦੱਸਿਆ ਕਿ ਤੁਸੀਂ ਆ ਜਾਓ ਇੱਥੇ ਤਾਂ ਫਿਰ ਉਹਦੇ ਕਰਕੇ ਅੱਗੇ ਕੀ ਹੋਇਆ ਜੀ ਇਹਨੇ ਵੀ ਆਪਣੇ ਬੰਦੇ ਬੁਲਾਏ ਤੋ ਇਮੀਡੀਏਟ ਜੋ ਵਿਦਿਨ 2-3 ਮਿੰਟ ਦੇ ਅੰਦਰ-ਅੰਦਰ ਜੋ ਹੈਗਾ ਇਹਨਾਂ ਦੀ ਆਪਸੀ ਜੋ ਹੈ ਉਹ ਝਗੜਾ ਸ਼ੁਰੂ ਹੋਇਆ ਹੈ। ਇਹਦੇ ਵਿੱਚ ਜੋ ਦਿਖਿਆ ਜੀ 4 ਇੱਕ ਇੱਕ ਤੀਰ ਦੇ ਵਿੱਚ ਸੀਗੀ ਔਰ ਜੋ 8 ਜੋ 8 ਤੋਂ 9 ਜੋ ਹੈ ਦੂਜੇ ਤੀਰ ਤੇ ਸੀਗੇ। ਇਹਦੇ ਵਿੱਚ ਜੋ 4 ਲੋਕਾਂ ਦੀ ਜੋ ਮੌਤ ਹੋ ਚੁੱਕੀ ਹੈ ਬਾਕੀ ਜੋ ਝਗੜੇ ਦੇ ਵਿੱਚ ਇਨਵੋਲਟ ਸੀਗੇ ਉਹ ਜ਼ਖਮੀ ਹੈਗੇ ਆ ਉੱਥੇ ਆਪਣੀ ਪੁਲਿਸ ਦੀ ਗਾਰਡ ਹੈਗੇ ਔਰ ਜਿ세 ਡਾਕਟਰ ਸਾਹਿਬ ਇਹਨਾਂ ਨੂੰ ਫਿਟ ਘੋਸ਼ਿਤ ਕਰਨਗੇ ਤੋ ਉਹਨਾਂ ਦੀ ਅੱਗੇ ਦੀ ਕਾਰਵਾਈ ਹੋਊਗੀ। ਉਹਦੇ ਨਾਲ-ਨਾਲ ਹੀ ਜੋ ਇਹਦੇ ਵਿੱਚ ਅਸਲੇ ਯੂਜ਼ ਹੋਏ ਨਹੀਂ ਉਹ ਸਾਰਿਆਂ ਦਾ ਇੱਕ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਦੀ ਲਾਇਸੈਂਸ ਵੀ ਕੈਨਸਲ ਕੀਤੇ ਜਾਣਗੇ ਔਰ ਨਾਲੇ ਹੀ ਜੋ ਪ੍ਰੀਵੈਂਟਿਵ ਅਕਸ਼ਨ ਜੋ ਲਿਆ ਗਿਆ ਸੀਗਾ ਉਹਦੇ ਵਿੱਚ ਵੀ ਜਿੱਥੇ ਵੀ ਜ਼ਮੀਨ ਦੀ ਝਗੜੇ ਹੈਗੇ ਆ ਉੱਥੇ ਵੀ ਜੋ ਹੈਗਾ ਹਥਿਆਰਾਂ ਦੇ ਜੋ ਲਾਇਸੈਂਸ ਹੋਲਡਰਸ ਹੁੰਦੇ ਉਹਨਾਂ ਦੇ ਖਿਲਾਫੀ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ। ਹਥਿਆਰ ਸਾਰੇ ਲੀਗਲ ਜੀ ਇਲੈਗਲ ਉਹ ਲੀਗਲ ਵੈਪਨ ਸੀਗੇ ਜੀ ਇਹਨਾਂ ਦੇ ਇਹ ਜਮਾ ਆਪਣੇ ਜਬਤ ਵੀ ਕੀਤੇ ਗਏ ਸੀਗੇ ਡਿਊਰਿੰਗ ਇਲੈਕਸ਼ਨਸ ਜੋ ਹੈਗੇ ਆ ਉਸ ਵੇਲੇ ਡਿਪੋਜ਼ਿਟ ਵੀ ਕੀਤੇ ਗਏ ਸੀਗੇ ਰੀਸੈਂਟਲੀ ਇਹਨਾਂ ਨੇ ਗਨ ਹਾਊਸ ਉਸ ਤੋਂ ਜਿੱਥੇ ਇਹਨੇ ਡਿਪੋਜ਼ਿਟ ਕੀਤਾ ਸੀਗਾ ਉੱਥੋਂ ਦੀ ਵਿਦਆਊਟ ਇਨਫਾਰਮਿੰਗ ਦਾ ਪੁਲਿਸ ਉਹ ਜੋ ਇਹਨਾਂ ਨੇ ਵਾਪਸ ਆਪਣੇ ਲੈ ਲਏ ਸੀਗੇ ਤੋਂ ਇਹ ਦੇ ਜੋ ਇਨਕੁਆਇਰੀ ਦੌਰਾਨ ਜੋ ਹੈਗਾ ਉਹਦਾ ਉਹਦੇ ਵਿੱਚ ਵੀ ਅਸੀਂ ਇਨਵੈਸਟੀਗੇਟ ਕਰਾਂਗੇ ਅੱਗੇ ਦੀ ਜੋ ਕਾਰਵਾਈ ਬਣਦੀ ਹੈ ਜਿਹਦੇ ਖਿਲਾਫ ਇਹ ਬਣਦੀ ਹੈ